ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਲੋਕ ਨਾ ਪ੍ਰਵਾਸੀਆਂ ਤੋਂ ਖਾਣਾ ਲੈ ਕੇ ਖਾਂਦੇ ਨੇ ਤੇ ਆਪਣੇ ਪੰਜਾਬੀਆਂ ਦਾ ਕੋਈ ਵੀ ਸਾਥ ਨਹੀਂ ਦਿੰਦਾ। ਬਹੁਤ ਸਮਝਾਉਂਦੇ ਨੇ ਲੋਕ ਕਿ ਆਪਣੇ ਪੰਜਾਬੀ ਜਿੱਥੇ ਖੜ੍ਹੇ ਹੋਣ, ਉਹਨਾਂ ਤੋਂ ਕੁਝ ਨਾ ਕੁਝ ਖਰੀਦੋ, ਪਰ ਆਪਣੇ ਲੋਕ ਕਿੱਥੇ ਸੁਧਰਦੇ ਨੇ। ਆਪਣੇ ਲੋਕ ਨਾ ਪੰਜਾਬੀ ਹੀ ਪੰਜਾਬੀ ਦੇ ਦੁਸ਼ਮਣ ਬਣੇ ਬੈਠੇ ਨੇ। ਆਪਣੇ ਲੋਕ ਪੰਜਾਬੀਆਂ ਦਾ ਸਾਥ ਛੱਡ ਕੇ ਇਹਨਾਂ ਪ੍ਰਵਾਸੀਆਂ ਤੋਂ ਹੀ ਖਾਣਾ ਪਸੰਦ ਕਰਦੇ ਨੇ। ਆਹ ਦੇਖੋ, ਆਹ ਵੀਰ ਨਾ ਆਪਣੇ ਬੱਚਿਆਂ ਦੇ ਲਈ ਇਸ ਪ੍ਰਵਾਸੀ ਵੀਰ ਤੋਂ ਬਰਗਰ ਲੈ ਕੇ ਗਿਆ ਸੀ ਤੇ ਜਦੋਂ ਘਰੇ ਲਿਜਾ ਕੇ ਬੱਚਿਆਂ ਨੂੰ ਬਰਗਰ ਦਿੰਦਾ ਹੈ ਤਾਂ ਉਸ ਬਰਗਰ ਦੇ ਵਿੱਚੋਂ ਨਾ ਕੀੜੇ ਨਿਕਲਦੇ ਨੇ। ਤੇ ਵੀਰ ਉਸੇ ਤਰ੍ਹਾਂ ਬਰਗਰ ਲੈ ਕੇ ਰੇਹੜੀ ਵਾਲੇ ਕੋਲ ਵਾਪਸ ਆ ਜਾਂਦਾ ਹੈ ਤੇ ਰੇਹੜੀ ਵਾਲੇ ਦੀ ਦੇਖੋ ਲਾਹ ਪਾ ਕਰਦਾ ਹੈ ਤੇ ਨਾਲੇ ਉਸ ਨੂੰ ਲਾਹਨਤਾਂ ਪਾਉਂਦਾ ਹੈ ਤੇ ਨਾਲੇ ਉਸ ਦੀ ਵੀਡੀਓ ਬਣਾਉਂਦਾ ਹੈ। ਤੇ ਦੇਖੋ ਉਹ ਪ੍ਰਵਾਸੀ ਰੇਹੜੀ ਵਾਲਾ ਉਸ ਤੋਂ ਕਿਵੇਂ ਮਾਫੀ ਮੰਗ ਰਿਹਾ ਹੈ। ਸਾਰੇ ਰੇਹੜੀਆਂ ਵਾਲੇ ਜਾਂ ਸਾਰੇ ਪ੍ਰਵਾਸੀ ਮਾੜੇ ਨਹੀਂ ਹੁੰਦੇ, ਪਰ ਇਹੋ ਜਿਹੇ ਲੋਕ ਜੋ ਬਚਿਆ ਖੁਚਿਆ ਕੱਲ੍ਹ ਦਾ ਸਮਾਨ ਹੁੰਦਾ ਹੈ, ਉਹ ਦੂਸਰੇ ਦਿਨ ਵਰਤਦੇ ਨੇ ਤੇ ਇਹੋ ਜਿਹੇ ਲੋਕਾਂ ਕਰਕੇ ਬਹੁਤ ਜ਼ਿਆਦਾ ਬਿਮਾਰੀਆਂ ਫੈਲਦੀਆਂ ਨੇ। ਅੱਗੇ ਲੈ ਚੱਲਦੇ ਹਾਂ ਤੁਹਾਨੂੰ ਪੂਰੀ ਵੀਡੀਓ ਵੱਲ। ਦੇਖੋ, ਪਹਿਲਾਂ ਤੁਸੀਂ ਵੀ ਪੂਰੀ ਵੀਡੀਓ ਦੇਖੋ।
ਕੀਤੀ ਹੈਗੀ ਆਪਾਂ।
ਆ ਤੇਰੀ ਹੁਣ ਜਿੱਦਾਂ ਕਹਿੰਦੇ ਨਾ, ਅੱਜ ਕੱਲ੍ਹ ਤਾਂ ਮੋਬਾਈਲ ਸਾਰਿਆਂ ਕੋਲ ਹੀ ਆ। ਆ ਤੇਰੀ ਇਹ ਮੋਬਾਈਲ ਦੇ ਉੱਤੇ ਪਾ ਦਈਏ ਤਾਂ ਤੈਨੂੰ ਆ ਸਾਰਾ ਤੈਨੂੰ ਅਕਲ ਦੇਣੀ ਆ, ਤੇਰੀ ਟਿਕਾਣੇ ਹੋ ਜਾਣੀ ਆ, ਤੈਨੂੰ ਮੈਂ ਦੱਸਾਂ।
ਹਾਂਜੀ।
ਆਹੋ।
ਬੋਲੋ ਹੁਣ ਕੀ ਸੀ ਇਹ ਚ?
ਆ ਲੈ, ਇੱਥੇ ਰੱਖ ਕੇ ਖਿੱਚ ਫੋਟੋ ਇਹਦੀ।
ਵਿੱਚ ਕੀੜਾ ਤੇ ਮਤਲਬ ਮੁਸ਼ਕ ਮਾਰ ਰਹੇ ਆ, ਬੋ ਮਾਰ ਰਹੇ ਆ। ਬੱਚੇ ਮੇਰੇ ਨੇ ਜਿੱਦ ਕੀਤੀ ਹੈ ਤੇ ਮੈਂ ਪੈਸੇ ਵੀ ਉਧਾਰ ਲਏ ਆ ਸਗੋਂ।
ਇਹਦੀ ਲਾਰੀ।
ਪੈਸੇ ਉਧਾਰ ਲੈ ਕੇ ਮੈਂ ਲੈ ਕੇ ਗਿਆ ਆ। ਹਾਂਜੀ। ਤੇ ਮੈਂ ਲੈ ਕੇ ਆਇਆ। ਇਹ ਐਵੇਂ ਕਰਨ ਦੇ ਫਿਰ ਐਵੇਂ ਅੱਜ ਸਾਡੇ ਬੱਚੇ ਆ, ਕੱਲ੍ਹ ਨੂੰ ਕਿਸੇ ਹੋਰ ਦੇ ਕੱਲ੍ਹ ਨੂੰ ਕਿਸੇ ਹੋਰ ਦੇ ਵੀ ਬੱਚੇ ਆ।
ਬੰਦਿਆਂ ਨੇ ਦੇਖਣੀ ਕਿੰਨੇ ਬੰਦੇ ਦੇਖੂਗੇ ਇਹ? ਹੈਂ? ਮਾੜੀਆਂ ਚੀਜ਼ਾਂ ਵੇਚਦੇ, ਬੱਚੇ ਬਿਮਾਰ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਆ ਕੇ ਸੜਿਆ ਬ੍ਰੈਡ ਸਾਲਾ।
ਕੌਣ ਜ਼ਿੰਮੇਵਾਰ ਹੈ ਤੇਰਾ ਇਹ?
ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਪ੍ਰਤੀ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਤੋਂ ਲੋਕ ਇਹਨਾਂ ਪ੍ਰਵਾਸੀਆਂ ਕੋਲੋਂ ਕੁਝ ਨਾ ਕੁਝ ਖਰੀਦਣ ਤੋਂ ਪਹਿਲਾਂ 100 ਵਾਰ ਸੋਚਣ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।